ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਆਹ ਵੀਡੀਓ ਕਲਿੱਪ ਜੀ ਕੱਲ੍ਹ ਦੀ ਆ, ਕੱਲ੍ਹ ਸ਼ਾਮ ਦੀ, ਕੱਲ੍ਹ ਸਾਢੇ ਕੁ ਤਿੰਨ ਵਜੇ ਦੀ ਇਹ ਵੀਡੀਓ ਕਲਿੱਪ ਆ ਅਤੇ ਆਪਣੇ ਮੀਂਹ ਆ ਗਿਆ ਸੀਗਾ ਬਹੁਤ ਜ਼ਿਆਦਾ, ਫਿਰ ਉਦੋਂ ਅਸੀਂ ਇਹ ਸ਼ੂਟ ਕਰਿਆ ਸੀਗਾ। ਕੱਲ੍ਹ ਅਠਾਈ ਤਰੀਕ ਸੀਗੀ ਅਤੇ ਦਿਨ ਸੀਗਾ ਸ਼ੁੱਕਰਵਾਰ। ਦੇਖੋ ਕਿੰਨਾ ਮੀਂਹ ਪੈ ਰਿਹਾ, ਇੱਕ ਲੱਖ 'ਤੇ ਬੱਦਲ ਆ ਆ ਗਿਆ ਸੀਗਾ ਅਤੇ ਬਹੁਤ ਜ਼ਿਆਦਾ ਮੀਂਹ ਪਿਆ, ਅੱਧਾ ਘੰਟਾ ਲਾ ਗਿਆ ਸੀਗਾ ਮੀਂਹ ਅਤੇ ਅੱਧੇ ਘੰਟੇ ਨਹੀਂ ਪਾਣੀ ਖੜ੍ਹਾਤਾ ਸੀਗਾ ਆਲੇ ਦੁਆਲੇ, ਇੰਨਾ ਜ਼ਿਆਦਾ ਮੀਂਹ ਆਇਆ ਸੀਗਾ। ਪਰ ਜਦੋਂ ਅਸੀਂ ਮਤਲਬ ਆਲੇ ਦੁਆਲੇ ਸਾਨੂੰ ਰਿਸ਼ਤੇਦਾਰਾਂ ਦਾ ਫੋਨ ਆਇਆ ਤਾਂ ਉਹਨਾਂ ਨੇ ਦੱਸਿਆ ਵੀ ਸਾਡੇ ਵੱਲ ਤਾਂ ਮੀਂਹ ਪਿਆ ਹੀ ਹੈ ਨਹੀਂ ਗਾ, ਇਹ ਮੀਂਹ ਆਪਣੇ ਵੱਲੇ ਸੀਗਾ ਜੀ, ਬਹੁਤ ਜ਼ਿਆਦਾ ਪੈ ਗਿਆ ਸੀਗਾ ਅਤੇ ਦੋ ਦਿਨ ਲਗਾਤਾਰ ਮੀਂਹ ਪੈ ਗਿਆ ਆਪਣੇ, ਕਾਫੀ ਜ਼ਿਆਦਾ ਮੀਂਹ ਪਿਆ। ਮੀਂਹ ਪੈਣ ਕਰਕੇ ਹੁਣ ਲੋਕਾਂ ਨੇ ਮਤਲਬ ਕੱਦੂ ਵਗੈਰਾ ਕਰਤੇ ਆਲੇ ਦੁਆਲੇ ਸਾਰੇ, ਪਾਣੀ ਖੜ੍ਹ ਗਿਆ ਨਾ ਖੇਤਾਂ ਦੇ ਵਿੱਚ, ਉਹਨਾਂ ਨੂੰ ਥੋੜ੍ਹਾ ਜਿਹਾ ਕਿਸਾਨਾਂ ਨੂੰ ਸਹਾਰਾ ਹੋ ਗਿਆ ਪਾਣੀ ਦਾ ਅਤੇ ਆਪਣੇ ਆਲੇ ਦੁਆਲੇ ਕੱਦੂ ਹੋ ਚੁੱਕੇ ਨੇ ਜੀ। ਹੁਣ ਤਾਂ ਇੱਧਰ ਆਪਣੇ ਘਰ ਦੇ ਕੋਲ ਕੋਈ ਕੋਈ ਉਹ ਰਹਿੰਦਾ, ਬਾਕੀਆਂ ਨੇ ਤਾਂ ਕੱਦੂ ਸਭ ਨੇ ਕਰਤੇ ਅਤੇ ਹੁਣ ਜੀਰੀ ਵਗੈਰਾ ਲਾਉਣ ਲੱਗੇ ਹੋਏ ਨੇ। ਕਾਫੀ ਕਿਸਾਨਾਂ ਨੇ ਫਾਇਦਾ ਲੈ ਲਿਆ ਮੀਂਹ ਪੈਣ ਦਾ, ਬਹੁਤ ਜ਼ਿਆਦਾ ਉਡੀਕ ਕਰ ਰਹੇ ਸੀਗੇ ਕਿਸਾਨ ਵੀ, ਕਿਉਂਕਿ ਜੀ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਸੀਗੀ, ਧਰਤੀ ਵੀ ਬਹੁਤ ਭੁੱਜੀ ਪਈ ਸੀ। ਇੰਨਾ ਕਿੰਨਾ ਕੁ ਪਾਣੀ ਮੋਟਰਾਂ ਹੈ ਨਾ ਕੱਢਦੀਆਂ ਨੇ ਅਤੇ ਮੋਟਰਾਂ ਨਾਲ ਕਿੰਨਾ ਕੁ ਪਾਣੀ ਅਗਲਾ ਲਾਈ ਜਾਂਦਾ, ਅਤੇ ਮੀਂਹ ਪੈਣ ਨਾਲ ਥੋੜ੍ਹਾ ਜਿਹਾ ਸਹਾਰਾ ਹੋ ਗਿਆ। ਚਲੋ ਖੇਤਾਂ 'ਚੋਂ ਹੈ ਨਾ ਪਾਣੀ ਖੜ੍ਹ ਜਾਂਦਾ ਹੁਣ, ਮਤਲਬ ਤਾਂ ਧਰਤੀ ਦੀ ਜਿਹੜੀ ਪਿਆਸ ਜਿਹੀ ਸੀ ਉਹ ਬੁਝ ਗਈ, ਇੰਨਾ ਕੁ ਹੋ ਗਿਆ ਵੀ ਸਹਾਰਾ ਹੋ ਗਿਆ ਮੀਂਹ ਦਾ। ਅਤੇ ਨਹੀਂ ਤਾਂ ਜੀ ਜਿੰਨਾ ਕੁ ਪਾਣੀ ਅਗਲਾ ਲਾਉਂਦਾ ਸੀਗਾ ਫਿਰ ਦੂਸਰੇ ਦਿਨ ਫਿਰ ਸੁੱਕ ਜਾਂਦਾ ਸੀਗਾ, ਬਹੁਤ ਔਖਾ ਸੀਗਾ ਮੀਂਹ ਤੋਂ ਬਗੈਰ। ਮੀਂਹ ਪੈਣ ਨਾਲ ਕੁਛ ਚਲੋ ਆਸਰਾ ਹੋਇਆ ਕਿਸਾਨਾਂ ਨੂੰ ਅਤੇ ਕਿਸਾਨਾਂ ਨੇ ਆਪਣੀਆਂ ਫਸਲਾਂ ਲਈ ਖੇਤ ਤਿਆਰ ਕਰ ਲਏ ਬੀਜਣ ਲਈ। ਅਤੇ ਚਲੋ ਜੀ, ਇਹ ਹੈਗਾ ਸ਼ਾ ਦੂਸਰੇ ਦਿਨ, ਮਤਲਬ ਅੱਜ ਦਾ ਦਿਨ ਉਣੱਤੀ ਤਰੀਕ ਦਾ ਸਵੇਰ ਦਾ ਸੱਤ ਵਜੇ ਦਾ ਟਾਈਮ ਆ ਅਤੇ ਮੈਂ ਲੱਗੀ ਸੀਗੀ ਇੱਥੇ ਸਾਫ਼ ਸਫਾਈ ਕਰਨ, ਝਾੜੂ ਵਗੈਰਾ ਕੱਢਣ। ਉਸ ਤੋਂ ਪਹਿਲਾਂ ਜੀ ਸਾਰੀਆਂ ਦੋਹਾਂ ਕਮਰਿਆਂ ਦੀਆਂ ਬੈੱਡ ਸ਼ੀਟਾਂ ਝਾੜ ਕੇ ਵਿਛਾਉਣੀਆਂ ਪੈਂਦੀਆਂ ਨੇ ਅਤੇ ਬਿਸਤਰੇ ਚੱਕਣੇ ਪੈਂਦੇ ਨੇ। ਅਤੇ ਤੁਹਾਨੂੰ ਪਤਾ ਹੀ ਆ ਜਦੋਂ ਮੀਂਹ ਪਿਆ ਹੋਵੇ ਹੈ ਨਾ ਕਿੰਨੀ ਸਲਾਬ ਜਿਹੀ ਆ ਜਾਂਦੀ ਹੈ ਅੰਦਰ, ਸਮੈਲ ਜਿਹੀ ਵੀ ਬਹੁਤ ਆਈ ਜਾਂਦੀ ਆ ਅਤੇ ਆਲੇ ਦੁਆਲੇ ਗਿੱਲਾ ਗਿੱਲਾ ਜਿਹਾ ਲੱਗੀ ਜਾਂਦਾ। ਵੈਸੇ ਮੈਨੂੰ ਮੈਨੂੰ ਨਾ ਜਿਹੜਾ ਗਿੱਲਾ ਜਿਹਾ ਨਹੀਂ ਹੁੰਦਾ, ਉਹ ਉਹਨੂੰ ਦੇਖ ਕੇ ਕਾਣਤ ਜਿਹੀ ਬਹੁਤ ਆਉਂਦੀ ਆ, ਪਤਾ ਨਹੀਂ ਕਾਹਤੇ ਮੇਰੇ ਅੰਦਰ ਖੇ ਖਿਝ ਜਿਹੀ ਚੜ੍ਹੀ ਜਾਂਦੀ ਹੁੰਦੀ ਆ ਗਿੱਲੇ ਜਿਹੇ ਨੂੰ ਦੇਖ ਕੇ, ਪਤਾ ਨਹੀਂ ਅਜੀਬ ਜਿਹਾ ਮਹਿਸੂਸ ਹੁੰਦੀ ਆ ਘੁਟਨ ਜਿਹੀ ਜਦੋਂ ਇਸ ਤਰ੍ਹਾਂ ਗਿੱਲਾ ਜਿਹਾ ਹੋਇਆ ਹੋਵੇ ਜਾਂ ਕਿਤੇ ਪਾਣੀ ਡੁੱਲਿਆ ਹੋਵੇ ਜਾਂ ਚਿੱਕ ਮਤਲਬ ਸਲਾਬ ਜਿਹੀ ਆਈ ਹੋਵੇ, ਹੈ ਨਾ, ਮਨ ਜਿਹਾ ਖਰਾਬ ਜਿਹਾ ਹੋ ਜਾਂਦਾ ਹੁੰਦਾ। ਅਤੇ ਆਪਾਂ ਜੀ ਟਾਕੀਆਂ ਵਗੈਰਾ ਖੋਲ੍ਹਤੀਆਂ, ਕਿਉਂਕਿ ਜੀ ਮੀਂਹ ਪੈਣ ਨਾਲ ਟਾਕੀਆਂ 'ਚ ਸਲਾਬ ਆ ਜਾਂਦੀ ਆ। ਅਤੇ ਇੱਦਾਂ ਟਾਕੀਆਂ ਖੋਲ੍ਹਣ ਨਾਲ ਚਲੋ ਨਾਲੇ ਟਾਕੀਆਂ ਨੂੰ ਹਵਾ ਪੈ ਜਾਂਦੀ ਆ, ਇਹਨਾਂ ਨੂੰ ਗਰਿੱਲਾਂ ਵਗੈਰਾ ਨੂੰ, ਨਾਲੇ ਜਿਹੜਾ ਪਾਣੀ ਇੱਧਰੋਂ ਬਾਛੜ ਜੀ ਆਪਣੇ ਇੱਧਰਲੀ ਸਾਈਡ ਵਾਲੀ ਉਹ ਸੀਗੀ ਅਤੇ ਆਪਣੇ ਅੰਦਰ ਇੱਥੇ ਕਮਰੇ 'ਚ ਪਾਣੀ ਵੀ ਆ ਗਿਆ ਸੀਗਾ ਕੱਲ੍ਹ ਜਿਹੜਾ ਮੀਂਹ ਆਇਆ ਸਾਢੇ ਕੁ ਤਿੰਨ ਵਜੇ, ਉਹਦੇ ਨਾਲ ਬੈੱਡਾਂ ਥੱਲੇ ਪਾਣੀ ਆ ਕੇ ਵੜ ਜਾਂਦਾ, ਕਾਫੀ ਜ਼ਿਆਦਾ ਸਲਾਬ ਹੋ ਜਾਂਦੀ ਆ ਅਤੇ ਉਹਦੀ ਸਮੈਲ ਆ ਰਹੀ ਸੀਗੀ ਅੰਦਰ। ਮੈਂ ਟਾਕੀਆਂ ਵਗੈਰਾ ਖੋਲ੍ਹਤੀਆਂ ਕਿਉਂਕਿ ਧੁੱਪਾਂ ਲੱਗ ਜੂਗੀ ਅਤੇ ਜਿਹੜਾ ਜਦ ਮੀਂਹ ਪੈ ਕੇ ਹਟਦਾ ਉਸ ਟਾਈਮ, ਉਸ ਤੋਂ ਬਾਅਦ ਫਿਰ ਟਾਕੀਆਂ 'ਤੇ ਗਰਦਾ ਵਗੈਰਾ ਵੀ ਬਹੁਤ ਜੰਮ ਜਾਂਦਾ, ਮਿੱਟੀ ਜਿਹੀ ਜੰਮ ਜਾਂਦੀ ਹੈ ਪਾਣੀ ਵਾਲੇ ਮੀਂਹ ਦੀ, ਫਿਰ ਉਹ ਸਾਫ਼ ਕਰਨਾ ਪੈਂਦਾ, ਨਾਲੇ ਟਾਕੀਆਂ ਸਾਫ਼ ਹੋ ਜਾਂਦੀਆਂ ਨੇ, ਲੀਰ ਫੇਰਨੀ ਪੈਂਦੀ ਹੈ ਸਾਰੀਆਂ 'ਤੇ। ਮੀਂਹ ਪਏ ਤੋਂ ਬਾਅਦ ਜ਼ਰੂਰ ਫੇਰਨੀ ਪੈਂਦੀ ਹੈ, ਨਹੀਂ ਤਾਂ ਮਿੱਟੀ ਲੱਗੀ ਰਹਿੰਦੀ ਹੈ ਸੀਸਿਆਂ ਨੂੰ। ਅਤੇ ਇੱਧਰੋਂ ਇਹ ਸਹਿਜਪ੍ਰੀਤ ਹੋਣੀ ਭੂਰਾ ਲੈ ਕੇ ਜ਼ਰੂਰ ਪੈਂਦੇ ਨੇ, ਦੇਖ ਲਓ ਇੰਨੀ ਗਰਮੀ ਆ, ਕਿਉਂਕਿ ਜੀ ਆਪਣੇ ਉੱਪਰ ਰਹਿੰਦੇ ਕਰਕੇ ਰਾਤ ਨੂੰ ਜਦ ਕੂਲਰ ਲਾਉਂਦੇ ਆ ਨਾ, ਦੋ ਹੀ ਟਾਕੀਆਂ ਖੁੱਲ੍ਹੀਆਂ ਹੁੰਦੀਆਂ ਨੇ, ਬਹੁਤ ਠੰਡਾ ਹੋ ਜਾਂਦਾ ਹੈ, ਮਤਲਬ ਏ ਸੀ ਵਾਂਗੂ ਹੋ ਜਾਂਦਾ ਕਮਰਾ, ਬਹੁਤ ਠਰ ਜਾਂਦਾ। ਫਿਰ ਇਹਨਾਂ ਨੂੰ ਭੂਰਾ ਲੈਣਾ ਪੈਂਦਾ, ਜਵਾਕਾਂ ਨੂੰ ਠੰਡ ਲੱਗਦੀ ਆ ਅਤੇ ਇਹ ਭੂਰਾ ਲੈ ਕੇ ਹੀ ਪੈਂਦੇ ਨੇ, ਬਹੁਤ ਠੰਡਾ ਹੋ ਜਾਂਦਾ ਇੱਥੇ, ਹਵਾ ਬਹੁਤ ਜ਼ਿਆਦਾ ਚੱਲਦੀ ਰਹਿੰਦੀ ਆਪਣੇ ਇੱਥੇ। ਕਮਰਾ ਆਲੇ ਦੁਆਲੇ ਸਾਰਾ ਖੁੱਲ੍ਹਾ ਨਾ, ਦਰੱਖਤ ਵਗੈਰਾ ਲੱਗੇ ਹੋਏ ਨੇ ਅਤੇ ਹਵਾ ਬਹੁਤ ਸੋਹਣੀ ਆਉਂਦੀ ਰਹਿੰਦੀ ਹੈ ਇੱਥੇ ਰਾਤ ਨੂੰ। ਉੱਪਰ ਦੀ ਇਹੀ ਮੌਜ ਆ ਜੀ, ਠੰਡੇ ਹਵਾ 'ਚ ਆਰਾਮਦਾਰੀ ਰਹਿੰਦੀ ਆ। ਅਤੇ ਆਪਾਂ ਹੁਣ ਇੱਧਰਲੇ ਕਮਰੇ ਦੀ ਵੀ ਚਾਦਰ ਝਾੜ ਕੇ ਵਿਛਾ ਦਾਂਗੇ ਅਤੇ ਬਿਸਤਰੇ ਵਗੈਰਾ ਮੈਂ ਚੱਕ ਤੇ। ਜੇ ਹੈ ਨਾ ਮਤਲਬ ਪਹਿਲਾਂ ਚਾਦਰਾਂ ਝਾੜ ਕੇ ਵਿਛਾਈਆਂ ਹੋਣ, ਚਾਹੇ ਬਾਅਦ 'ਚ ਸੁੰਬਰੇ ਹੈ ਨਾ, ਅਤੇ ਸਾਫ਼ ਜਿਹਾ ਲੱਗਣ ਲੱਗ ਜਾਂਦਾ ਚਾਦਰਾਂ ਝਾੜ ਕੇ ਵਿਛਾਉਣ ਨਾਲ। ਝਾੜੂ ਤਾਂ ਹਾਲੇ ਮੈਂ ਲਾਉਣਾ ਸੀਗਾ, ਮੈਨੂੰ ਐਂ ਸੀਗਾ ਪਹਿਲਾਂ ਚਾਦਰਾਂ ਵਗੈਰਾ ਝਾੜ ਕੇ ਵਿਛਾ ਦਾਂ ਅਤੇ ਫਿਰ ਟਾਕੀਆਂ ਵਗੈਰਾ ਸਾਫ਼ ਕਰਦਾ ਹੈ ਨਾ। ਟਾਕੀਆਂ ਦੇ ਸੀਸੇ 'ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਮੀਂਹ ਪੈਣ ਤੋਂ ਬਾਅਦ ਕਾਫੀ ਗਰਦਾ ਜਿਹਾ ਜੰਮ ਜਾਂਦਾ ਹੈ ਨਾ, ਗੰਦੇ ਜਿਹੇ ਮਤਲਬ ਮਿੱਟੀ ਜਿਹੀ ਜੰਮ ਜਾਂਦੀ ਹੈ ਪਾਣੀ ਨਾਲ, ਗੰਦੇ ਗੰਦੀ ਪਾਣੀ ਦੀ, ਅਤੇ ਫਿਰ ਉਹ ਸਾਫ਼ ਕਰਨੀ ਪੈਂਦੀ ਆ, ਬਹੁਤ ਜ਼ਿਆਦਾ ਮਿੱਟ ਚੜ੍ਹ ਜਾਂਦਾ। ਅਤੇ ਉਹ ਆਪਾਂ ਹੁਣ ਪਹਿਲਾਂ ਸਾਫ਼ ਕਰ ਦਾਂਗੇ ਇੱਥੋਂ ਟਾਕੀਆਂ ਵਗੈਰਾ ਐਨ, ਨਾਲੇ ਸੀਸੇ ਖੋਲ੍ਹ ਖੋਲ੍ਹ ਤੇ ਦੋਹਾਂ ਕਮਰਿਆਂ ਦੇ ਮੈਂ ਟਾਕੀਆਂ, ਹਵਾ ਲੱਗ ਜੂਗੀ ਅਤੇ ਪਾਣੀ ਸੁੱਕ ਜੂਗਾ। ਨਹੀਂ ਜੀ ਇਹਨਾਂ ਦੀਆਂ ਜਿਵੇਂ ਹੁਣ ਗਾਹਾਂ ਸਾਉਣ ਆਉਣਾ ਨਾ, ਚੁਗਾਠਾਂ ਨੇ ਜਿਹੜੀਆਂ ਫੁੱਲ ਜਾਂਦੀਆਂ ਨੇ, ਮਤਲਬ ਸਾਡੀਆਂ ਇਹ ਲੱਕੜ ਦੀਆਂ ਚੁਗਾਠਾਂ ਨੇ ਸਾਰੀਆਂ, ਅਤੇ ਜਦੋਂ ਫੁੱਲ ਜਾਂਦੀਆਂ ਨੇ ਫਿਰ ਪਾਣੀ ਦੇ ਨਾਲ ਫਿਰ ਇਹ ਟਾਕੀਆਂ ਨਹੀਂ ਲੱਗਦੀਆਂ ਹੈਗੀਆਂ ਕਿਸੇ ਲੋਟ, ਕਾਫੀ ਵਿਰਲ ਰਹਿਣ ਲੱਗ ਜਾਂਦੀ ਆ, ਇਹਦੀ ਕੁੰਡੀਆਂ ਨਹੀਂ ਲੱਗਦੀਆਂ ਹੈਗੀਆਂ ਫਿਰ, ਤਾਂ ਕਰਕੇ ਸਾਨੂੰ ਸੁਕਾ ਕੇ ਇਹ ਹਵਾ ਲਵਾਉਣੀ ਪੈਂਦੀ ਆ। ਅੱਜ ਕੱਲ੍ਹ ਤਾਂ ਲੋਹੇ ਦੀਆਂ ਚੁਗਾਠਾਂ ਆਉਂਦੀਆਂ ਨੇ, ਪਰ ਉਸ ਟਾਈਮ ਸਾਡੇ ਜਦੋਂ ਇਹ ਥਾਂ ਪਾਇਆ ਸੀਗਾ ਉਦੋਂ ਇਹ ਲੱਕੜ ਦੀਆਂ ਚੁਗਾਠਾਂ ਹੀ ਹੁੰਦੀਆਂ ਸੀਗੀਆਂ, ਉਹੀ ਫਿੱਟ ਕਰੀਆਂ ਹੋਈਆਂ ਨੇ।
ਲੋਹੇ ਦੀਆਂ ਚੁਗਾਠਾਂ ਵੈਸੇ ਵਧੀਆ ਨੇ ਜਿਹੜੀਆਂ ਅੱਜ ਕੱਲ੍ਹ ਆਉਂਦੀਆਂ ਨੇ, ਲੱਕੜ ਦੀਆਂ ਨੂੰ ਤਾਂ ਸਿਉਂਕ ਪੈ ਜਾਂਦੀ ਆ। ਹੁਣ ਜਿਵੇਂ ਸਾਡੇ ਗੇਟ ਨੇ ਨਾ, ਗੇਟਾਂ ਵਾਲੀਆਂ ਚੁਗਾਠਾਂ ਨੂੰ ਸਿਉਂਕ ਪਈ ਹੋਈ ਆ ਕਾਫੀ, ਉਹਦੇ ਵਿੱਚ ਘੁਣਾ ਜਿਹਾ ਲੱਗ ਜਾਂਦਾ। ਅਸੀਂ ਨਾ ਉਹਦੇ ਵਿੱਚ ਤੇਲ ਵੀ ਪਾਉਂਦੇ ਹੁੰਦੇ ਹਾਂ, ਕਹਿੰਦੇ ਹੁੰਦੇ ਡੀਜ਼ਲ ਤੇਲ ਪਾ ਦੇਵੇ ਸਰਿੰਜ ਦੇ ਨਾਲ, ਅਤੇ ਉਹ ਵੀ ਪਾ ਦਿੰਦੇ ਹਾਂ, ਅਤੇ ਕਾਫੀ ਫਿਰ ਵੀ ਘੁਣੇ ਜਿਹੇ ਨੇ ਖਾ ਲਏ ਉਹਦੀਆਂ ਚੁਗਾਠਾਂ ਜਿਹੀਆਂ। ਅਤੇ ਚਲੋ ਜੀ, ਹੁਣ ਆਪਾਂ ਲੱਗਦਾ ਲੱਗਦੇ ਹੱਥ ਕਰ ਦਾਂਗੇ ਟਾਕੀਆਂ ਵਗੈਰਾ ਸਾਫ਼। ਦੇਖੋ ਅੰਦਰੋਂ ਹੈ ਨਾ ਕਿੰਨਾ ਸੋਹਣਾ ਵਿਊ ਆ ਰਿਹਾ ਬਾਹਰਲਾ, ਹਰਿਆਵਲ ਦਿਖ ਰਹੀ ਆ ਸਾਨੂੰ। ਇੱਥੋਂ ਟਾਕੀਆਂ ਰਾਹੀਂ ਸਾਰਾ ਮਤਲਬ ਦਿਖਦਾ ਰਹਿੰਦਾ ਦੂਰ ਤੱਕ। ਇਹ ਟਾਕੀ ਆਪਣੇ ਮਤਲਬ ਇੱਧਰ ਸੜਕ ਜਿਹੜਾ ਰੋਡ ਚੱਲ ਰਿਹਾ ਉੱਥੇ ਤੱਕ ਐਨ ਦਿਖਦਾ, ਜੋ ਕੋਈ ਵੀ ਲੰਘਦਾ ਕਰਦਾ ਹੈ ਨਾ ਸੜਕ 'ਤੇ ਸਭ ਕੁਛ ਦਿਖਦਾ, ਅਤੇ ਉੱਪਰੋਂ ਖੇਤ ਵਗੈਰਾ 'ਚ ਵੀ ਥੱਲੇ ਦਿਖ ਜਾਂਦਾ ਐਨ ਆਲੇ ਦੁਆਲੇ। ਅਤੇ ਇੱਥੇ ਬੈਠ ਕੇ ਨਿਗਾਹ ਵੱਜ ਜਾਂਦੀ ਹੈ। ਚਲੋ ਜੀ, ਇਸ ਤੋਂ ਬਾਅਦ ਆਪਾਂ ਲਾਵਾਂਗੇ ਝਾੜੂ, ਅਤੇ ਟਾਕੀਆਂ ਸਾਫ਼ ਕਰਨ ਤੋਂ ਬਾਅਦ ਅਤੇ ਉਸ ਤੋਂ ਬਾਅਦ ਲਾਵਾਂਗੇ ਜੀ ਪੋਚਾ। ਸਿਰਫ ਮੈਂ ਇਹ ਟਾਕੀਆਂ ਸਾਫ਼ ਕਰਨੀਆਂ ਨੇ, ਜਿਹੜੀ ਬਾਅਦ ਦੀ ਮਤਲਬ ਹੋਰ ਡਸਟਿੰਗ ਵਗੈਰਾ ਉਹ ਮੈਂ ਬਾਅਦ 'ਚ ਕਰਦੀ ਹੁੰਦੀ ਹਾਂ ਪੋਚਾ ਲਾਏ ਤੋਂ ਬਾਅਦ। ਮੈਨੂੰ ਐਂ ਹੁੰਦਾ ਵੀ ਦੁਬਾਰਾ ਫੇਰ ਜਿਵੇਂ ਹੁਣ ਬੈੱਡਾਂ ਵਗੈਰਾ 'ਤੇ ਜਿਹੜਾ ਪਤਾ ਨਹੀਂ ਉਹ ਮਿੱਟ ਜਿਹਾ ਕਿੱਥੋਂ ਦੁਬਾਰਾ ਫੇਰ ਆ ਜਾਂਦਾ, ਅਤੇ ਉਹਦੇ 'ਤੇ ਲੀਰ ਮੈਂ ਬਾਅਦ 'ਚ ਫੇਰਦੀ ਹੁੰਦੀ ਹਾਂ। ਇਹ ਤਾਂ ਟਾਕੀਆਂ ਮੈਂ ਪਹਿਲਾਂ ਸਾਫ਼ ਕਰਤੀ ਕਿਉਂਕਿ ਇਹਨਾਂ 'ਤੇ ਮਿੱਟੀ ਜਿਹਾ ਜੰਮਿਆ ਪਿਆ ਸੀਗਾ ਮੀਂਹ ਵਾਲਾ। ਅਤੇ ਇੱਥੇ ਮੈਂ ਦੇਖ ਰਹੀ ਸੀਗੀ ਆਪ ਵੀ ਕਿਤੇ ਰਹਿ ਤਾਂ ਨਹੀਂ ਗਿਆ, ਆਪਣੇ ਆਪ ਨੂੰ ਪਤਾ ਲੱਗ ਜਾਂਦਾ, ਚੰਗਾ ਜਿਹਾ ਨਹੀਂ ਲੱਗਦਾ ਜੇ ਕਿਤੇ ਮਿੱਟੀ ਜਿਹੀ ਰਹਿ ਜਾਵੇ। ਅਤੇ ਇੱਥੇ ਜਸਕਰਨ ਵੀ ਆ ਗਿਆ ਸੀਗਾ, ਇਹ ਕੜਾ ਚੱਕੀ ਫਿਰਦਾ ਸੀਗਾ ਸਹਿਜਪ੍ਰੀਤ ਦਾ, ਕਹਿੰਦਾ ਮੰਮੀ ਸਹਿਜਪ੍ਰੀਤ ਕਿੱਥੇ, ਉਹਦਾ ਕੜਾ ਥੱਲੇ ਪਿਆ। ਅਤੇ ਇਹ ਕੜਾ ਚੱਕ ਕੇ ਲੈ ਕੇ ਆਇਆ ਸੀਗਾ ਇਹ, ਪਰ ਸਹਿਜ ਹੋਰ ਕੜਾ ਪਾਈ ਫਿਰਦਾ ਸਰਬਲੋ ਦਾ, ਇਹ ਉਹਨੂੰ ਖੋਲ੍ਹ ਕੇ ਰੱਖਿਆ ਹੋਇਆ ਸੀਗਾ ਅਤੇ ਥੱਲੇਓਂ ਲਿਆਉਣਾ ਭੁੱਲ ਗਿਆ ਤਾਂ ਕਮਰੇ 'ਚ ਪਿਆ ਸੀ, ਜਸਕਰਨ ਚੱਕ ਲਿਆਇਆ ਫਿਰ। ਅਤੇ ਲਓ ਜੀ, ਆਪਾਂ ਨੇ ਇੱਥੇ ਝਾੜੂ ਲਾ ਲਿਆ, ਹੁਣ ਲੱਗ ਗਏ ਜੀ ਆਪਾਂ ਪੋਚਾ ਲਾਉਣ। ਪੋਚਾ ਜੀ ਮੈਂ ਬੈਠ ਕੇ ਬੈਠ ਕੇ ਲਾਉਂਗੀ, ਅਤੇ ਬੈਠ ਕੇ ਲਾਉਣ ਨਾਲ ਕਾਫੀ ਹੱਦ ਤੱਕ ਹੈ ਨਾ ਸਾਫ਼ ਹੋ ਜਾਂਦਾ। ਜਿਹੜਾ ਆਪਾਂ ਖੜ੍ਹ ਕੇ ਪੋਚਾ ਲਾਉਂਦੇ ਹਾਂ ਜੀ, ਉਹਦੇ ਨਾਲੋਂ ਬੈਠ ਕੇ ਜਿਹੜਾ ਪੋਚਾ ਲਾਉਂਦੇ ਹਾਂ ਉਹਦੇ ਵਰਗੀ ਰੀਸ ਨਹੀਂ ਗੀ। ਜਦੋਂ ਆਪਾਂ ਬੈਠ ਕੇ ਪੋਚਾ ਲਾਉਂਦੇ ਹਾਂ, ਨਾਲੇ ਤਾਂ ਐਨ ਦੱਬ ਕੇ ਹੈ ਨਾ ਫਰਸ਼ ਦੀ ਸਫਾਈ ਹੋ ਜਾਂਦੀ ਆ, ਜਿੱਥੇ ਦਾਗ ਵਗੈਰਾ ਹੁੰਦਾ ਅਗਲਾ ਦੱਬ ਕੇ ਸਾਫ਼ ਕਰ ਦਿੰਦਾ। ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਬੱਚਿਆਂ ਵਾਲਾ ਘਰ ਆ, ਕਿਤੇ ਕੋ ਚਾਹ ਡੋਲ ਦਿੰਦੇ ਨੇ, ਕਿਤੇ ਕੁਛ ਖਿੰਡਾ ਦਿੰਦੇ ਨੇ, ਫਿਰ ਉਹਦੇ ਦਾਗ ਵਗੈਰਾ ਲੱਗ ਜਾਂਦੇ ਨੇ ਫਰਸ਼ 'ਤੇ, ਅਤੇ ਉਹ ਆਪਾਂ ਸਮਾਰ ਕੇ ਐਨ ਦੱਬ ਕੇ ਪੋਚਾ ਲਾ ਦਿੰਦੇ ਹਾਂ ਅਤੇ ਉਹਦੇ ਨਾਲ ਸਾਫ਼ ਹੋ ਜਾਂਦੇ ਨੇ।
ਅਤੇ ਨਾਲੇ ਜੀ ਹੁਣ ਅੱਜ ਕੱਲ੍ਹ ਤਾਂ ਸਾਰੇ ਕੰਮ ਖੜ੍ਹ ਕੇ ਕਰਦੇ ਆ, ਮਤਲਬ ਰੋਟੀ ਪਾਣੀ ਜੋ ਚਾਹ ਚਾਹ ਪਾਣੀ ਬਣਾਉਣਾ ਰਸੋਈ 'ਚ, ਸਾਰੀ ਦਿਹਾੜੀ ਖੜ੍ਹੇ ਰਹਿੰਦੇ ਹਾਂ ਅਤੇ ਝਾੜੂ ਪੋ ਪੋਚਾ ਵੀ ਖੜ੍ਹ ਕੇ ਲਾਉਂਦੇ ਹਾਂ। ਜਿਹੜਾ ਡੰਡਾ ਜਿਹਾ ਆ ਗਿਆ ਪੋਚੇ ਵਾਲਾ, ਉਹਦੇ ਨਾਲ ਖੜ੍ਹ ਕੇ ਲਾਉਂਦੇ ਹਾਂ। ਮੈਨੂੰ ਲੱਗਦਾ ਨਾ ਇਹ ਇਹਦੇ ਕਰਕੇ ਹੈ ਨਾ ਆਪਣੇ ਜਿਹੜੇ ਗੋਡੇ ਵਗੈਰਾ ਨੇ ਛੇਤੀ ਦੁਖਣ ਲੱਗ ਜਾਂਦੇ ਨੇ। ਅਤੇ ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਤੀਹ ਪੈਂਤੀ ਸਾਲਾਂ ਦੇ ਦਿਆਂ ਦੇ ਗੋਡੇ ਦੁਖਣ ਲੱਗ ਜਾਂਦੇ ਨੇ। ਕਈਆਂ ਦੇ ਸੁਣਿਆ ਮੈਂ, ਕਹਿੰਦੇ ਹੁੰਦੇ ਆ ਮੇਰੇ ਗੋਡੇ 'ਚ ਦਰਦ ਹੁੰਦਾ, ਗੋਡੇ ਦੁਖਦੇ ਆ, ਮੇਰੇ ਤੋਂ ਬੈਠ ਨਹੀਂ ਹੁੰਦਾ। ਮੈਨੂੰ ਤਾਂ ਲੱਗਦਾ ਇਹੀ ਕਾਰਨ ਆ ਕਿ ਆਪਾਂ ਹੈ ਨਾ ਜਿਹੜਾ ਪਹਿਲਾਂ ਪੋਚਾ ਬੈਠ ਕੇ ਲਾਉਂਦੇ ਹੁੰਦੇ ਸੀਗੇ ਅਤੇ ਹੁਣ ਆਪਾਂ ਨੇ ਇਹ ਲਾਉਣਾ ਛੱਡਤਾ, ਆਪਾਂ ਨੂੰ ਸੁੱਖ ਪੈ ਗਿਆ ਵੀ ਖੜ੍ਹ ਕੇ ਪੋਚਾ ਲਾ ਲਓ ਅਤੇ ਬੰਦਾ ਫਟਾਫਟ ਲਾ ਕੇ ਪੋਚਾ ਡੰਡੇ ਜਿਹੇ ਨਾਲ ਪਰੇ ਜਾਂਦਾ। ਅਤੇ ਵੈਸੇ ਬੈਠ ਕੇ ਪੋਚਾ ਲਾਉਣਾ ਬਹੁਤ ਵਧੀਆ ਸਿਹਤ ਲਈ ਵੀ ਅਤੇ ਆਪਣੇ ਗੋਡਿਆਂ ਲਈ ਵੀ, ਉੱਠਣ ਬੈਠਣ ਵਧੀਆ ਹੋ ਜਾਂਦੀ ਐਕਸਰਸਾਈਜ਼, ਇੱਕ ਤਰ੍ਹਾਂ ਦੀ ਐਕਸਰਸਾਈਜ਼ ਹੀ ਹੈ ਜੀ ਇਹ। ਦੇਖੋ ਜੀ ਹੁਣ ਕੰਮਾਂ ਕਾਰਾਂ ਦੇ ਵਿੱਚ ਸਵੇਰੇ ਸਵੇਰੇ ਮੋਰਨਿੰਗ ਸੈਰ ਤਾਂ ਕਰਨੀ ਹੁੰਦੀ ਹੈਗੀ ਹੈ ਨਾ। ਅਤੇ ਕਿਉਂਕਿ ਜੀ ਮੇਰਾ ਹੀ ਦੇਖ ਲਓ, ਤੜਕੇ ਉੱਠ ਕੇ ਚਾਰ ਵਜੇ ਤੋਂ ਬਸ ਚਾਹ ਧਰਦੀ ਸਾਰ ਪਸ਼ੂਆਂ ਦੇ ਵਿੱਚ ਚਲੇ ਜਾਂਦੀ ਹਾਂ, ਗੋਹਾ ਖਿੱਚ ਆਉਂਦੀ ਹਾਂ, ਖਲ ਪਿਓ ਆਉਂਦੀ ਹਾਂ, ਜਦ ਨੂੰ ਚਾਹ ਬਣਦੀ ਆ ਦੁਬਾਰਾ ਫੇਰ ਪਾਣੀ ਪੂਣੀ ਪੀ ਕੇ ਫਿਰ ਧਾਰਾਂ ਚੋਣ ਲੱਗ ਜਾਂਦੇ ਹਾਂ। ਜਦ ਨੂੰ ਸਾਰਾ ਡੰਗਰਾਂ ਨੂੰ ਨਿਬੇੜਦੇ ਨੂੰ ਛੇ ਵੱਜ ਜਾਂਦੇ ਨੇ ਅਤੇ ਮੋਰਨਿੰਗ ਸੈਰ ਕਦੋਂ ਕਰਨ ਲਈ ਜਾਈਏ। ਪਰ ਜਿਹੜੇ ਸਾਡੇ ਇੱਥੇ ਆਲੇ ਦੁਆਲੇ ਲੋਕ ਰਹਿੰਦੇ ਨੇ, ਜਿਹੜੇ ਵਿਚਾਰੇ ਕੁਆਟਰਾਂ 'ਚ ਰਹਿੰਦੇ ਨੇ, ਅਤੇ ਉਹ ਤਾਂ ਬਹੁਤ ਆਉਂਦੇ ਹੁੰਦੇ ਆ ਅੱਡੇ ਤੋਂ, ਕਿਉਂਕਿ ਜੀ ਉਹਨਾਂ ਨੂੰ ਮਤਲਬ ਕਿੰਨਾ ਕੁ ਕੰਮ ਆ ਘਰ ਵਿੱਚ, ਸਿਰਫ ਇੱਕ ਦੋ ਕਮਰਿਆਂ 'ਚ ਰਹਿੰਦੇ ਹੁੰਦੇ ਆ ਹੈ ਨਾ, ਅਤੇ ਉਹਨਾਂ ਨੇ ਆਹੀ ਆਥਣ ਸਵੇਰ ਘੁੰਮਣਾ ਹੁੰਦਾ। ਜਿਹੜੇ ਪਰਦੇਸੀ ਆ ਕੇ ਆਪਣੇ ਇੱਥੇ ਬੈਠੇ ਨੇ ਕੁਆਟਰਾਂ 'ਚ, ਅਤੇ ਉਹ ਕਰਦੇ ਨੇ ਸਾਡੇ ਤਾਂ ਇੱਥੇ ਮੋਰਨਿੰਗ ਸੈਰ ਬਹੁਤ ਆਉਂਦੇ ਨੇ ਅੱਡਿਆਂ ਸਾਡੇ ਅੱਡੇ ਤੋਂ ਇੱਥੇ ਕੁਆਟਰਾਂ ਵਾਲੇ ਲੋਕ, ਛੋਟੇ ਛੋਟੇ ਬੱਚੇ ਆਉਂਦੇ ਨੇ ਉਹਨਾਂ ਨਾਲ ਅਤੇ ਬੜੇ ਵੀ ਆਉਂਦੇ ਨੇ। ਅਤੇ ਪਰ ਸਾਡੇ ਵਰਗਿਆਂ ਦੀ ਤਾਂ ਜੀ ਘਰ ਦੇ ਵਿੱਚ ਮੋਰਨਿੰਗ ਸੈਰ ਹੋ ਜਾਂਦੀ ਆ। ਬਸ ਇਹੀ ਐਕਸਰਸਾਈਜ਼ ਆਪਣੀ, ਸਵੇਰੇ ਉੱਠਦੇ ਸਾਰ ਝਾੜੂ ਪੋਚਾ ਕਰ ਲਓ ਅਤੇ ਬਾਕੀ ਫੇਰੇ ਤੋਰੇ ਦੇ ਕੰਮ। ਜਿਵੇਂ ਹੁਣ ਦੇਖ ਲਓ ਜੀ, ਸਾਡੇ ਤਾਂ ਪੌੜੀ ਦਾ ਹੀ ਕੰਮ ਕਾਫੀ ਆ। ਸਾਡੇ ਸਾਰੀ ਦਿਹਾੜੀ 'ਚ ਕਿੰਨੇ ਗੇੜੇ ਲੱਗ ਜਾਂਦੇ ਨੇ, ਕਦੇ ਉੱਪਰ ਕਦੇ ਥੱਲੇ, ਇੱਦਾਂ ਵਾਰ ਵਾਰ, ਕਦੇ ਪਸ਼ੂਆਂ ਨੂੰ ਦੇਖਣ ਚਲੇ ਜਾਓ, ਕਦੇ ਧਾਰਾਂ ਚੋਣ ਚਲੇ ਜਾਓ, ਕਦੇ ਸੁੰਬਰਨ ਚਲੇ ਜਾਓ, ਜੇ ਕੋਈ ਆ ਗਿਆ ਥੱਲੇ ਹਾਕ ਮਾਰ ਲਈ ਤਾਂ ਫਿਰ ਥੱਲੇ ਚਲੇ ਜਾਓ। ਇਹਦੇ ਨਾਲ ਸਾਡੀ ਐਕਸਰਸਾਈਜ਼ ਹੁੰਦੀ ਰਹਿੰਦੀ ਹੈ। ਅਤੇ ਪੌੜੀਆਂ ਦਾ ਪਹਿਲਾਂ ਪਹਿਲਾਂ ਸਾਨੂੰ ਔਖਾ ਲੱਗਦਾ ਹੁੰਦਾ ਸੀਗਾ ਪੌੜੀਆਂ ਉਤਰਨ ਕਰਨੀਆਂ, ਪਰ ਹੁਣ ਸਾਨੂੰ ਸੁਭਾਅ ਪੈ ਗਿਆ ਅਤੇ ਹੁਣ ਸਾਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ। ਮੈਂ ਦਿਹਾੜੀ ਦੇ ਦਸ ਦਸ ਪੰਦਰਾਂ ਪੰਦਰਾਂ ਗੇੜੇ ਵੀ ਲਾ ਦਿੰਦੀ ਹਾਂ ਥੱਲੇ।
ਅਤੇ ਪਰ ਜੇ ਸਾਡੇ ਕੋਈ ਆਉਂਦਾ ਏ, ਉਹ ਸਾਨੂੰ ਕਹਿ ਦਿੰਦਾ ਹੈ ਤੁਸੀਂ ਕਿਵੇਂ ਚੜ੍ਹਦੇ ਹੋ ਉਤਰਦੇ ਹੋ, ਤੁਹਾਨੂੰ ਔਖਾ ਨਹੀਂ ਲੱਗਦਾ ਹੈਗਾ ਪੌੜੀਆਂ ਚੜ੍ਹਨ ਦਾ? ਪਰ ਅਸੀਂ ਕਹਿ ਦਿੰਦੇ ਹਾਂ ਕਿ ਸਾਨੂੰ ਤਾਂ ਸੁਭਾਅ ਪਿਆ ਹੋਇਆ ਹੁਣ ਅਤੇ ਸਾਨੂੰ ਕੋਈ ਔਖਾ ਨਹੀਂ ਲੱਗਦਾ ਹੈਗਾ ਜੀ। ਚਲੋ ਜੀ, ਹੈ ਨਾ, ਆਪਣਾ ਪੋਚਾ ਵੀ ਲੱਗ ਚੁੱਕਿਆ ਏ ਅਤੇ ਆਪਾਂ ਨੇ ਗੱਲਾਂ ਵੀ ਕਾਫੀ ਮਾਰ ਲਈਆਂ। ਹੋ ਸਕੇ ਤਾਂ ਜੀ ਬੈਠ ਕੇ ਪੋਚਾ ਲਾਇਆ ਕਰੋ, ਹੈ ਨਾ, ਸਿਹਤ ਵਧੀਆ ਬਣੀ ਰਹਿੰਦੀ ਹੈ। ਅਤੇ ਇੱਥੇ ਜੀ ਹੁਣ ਮੈਂ ਪੋਚਾ ਲਾਉਣ ਤੋਂ ਬਾਅਦ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਡਸਟਿੰਗ ਬਾਅਦ 'ਚ ਕਰਦੀ ਹੁੰਦੀ ਹਾਂ, ਇੱਥੇ ਪੋਚਾ ਲਾਉਣ ਤੋਂ ਬਾਅਦ ਜੀ ਮੈਂ ਮਾਂਜੇ ਸੀਗੇ, ਨਹੀਂ, ਭਾਂਡੇ ਪਹਿਲਾਂ ਮਾਂਜ ਲਏ ਸੀਗੇ ਸ਼ਦੋਂ ਪੋਚਾ ਲਾਉਣ ਤੋਂ ਪਹਿਲਾਂ, ਕਿਉਂਕਿ ਫਿਰ ਮੈਂ ਮੈਨੂੰ ਐਂ ਹੁੰਦਾ ਵੀ ਬਾਅਦ 'ਚ ਪੋਚਾ ਲੱਗ ਜੂਗਾ, ਪਹਿਲਾਂ ਜਿਹੜੇ ਭਾਂਡੇ ਨੇ ਮਾਂਜ ਕੇ ਧੁੱਪਾਂ ਰੱਖਦਾ। ਅਤੇ ਭਾਂਡੇ ਵਗੈਰਾ ਮਾਂਜ ਕੇ ਉਸ ਤੋਂ ਬਾਅਦ ਪੋਚਾ ਲਾਇਆ। ਪੋਚਾ ਲਾ ਕੇ ਫਿਰ ਮੈਂ ਲੱਗੀ ਸੀਗੀ ਇਹ ਗੇਟ ਵਗੈਰਾ ਸਾਫ਼ ਕਰਨ। ਗੇਟਾਂ 'ਤੇ ਵੀ ਜੀ ਮੈਂ ਇੱਕ ਦੋ ਦਿਨ ਬਾਅਦ ਲੀਰ ਗਿੱਲੀ ਕਰਕੇ ਫੇਰ ਦਿੰਦੀ ਹੁੰਦੀ ਹਾਂ, ਕਿਉਂਕਿ ਜੀ ਚਿੱਟੇ ਚਿੱਟੇ ਦਾਗ ਜਿਹੇ ਲੱਗ ਜਾਂਦੇ ਨੇ, ਉਹ ਦੇਖਣ ਨੂੰ ਭੱਦੇ ਜਿਹੇ ਲੱਗਦੇ ਨੇ, ਬੁਰੇ ਲੱਗਦੇ ਨੇ। ਜਦੋਂ ਹੈ ਨਾ ਆਪਣੇ ਆਪ ਨੂੰ ਨਹੀਂ ਚੰਗਾ ਲੱਗਦਾ, ਫਿਰ ਦੂਸਰੇ ਜਦੋਂ ਆਪਣੇ ਕੋਈ ਆਵੇ ਹੈ ਨਾ, ਉਹਨੂੰ ਤਾਂ ਕੀ ਚੰਗਾ ਲੱਗਣਾ। ਅਤੇ ਮੈਂ ਤੀਏ ਕੁ ਦਿਨ ਇੱਥੇ ਲੀਰ ਫੇਰ ਦਿੰਦੀ ਹੁੰਦੀ ਹਾਂ ਗਿੱਲੀ ਕਰਕੇ, ਬਾਕੀ ਸੁੱਕੀ ਲੀਰ ਤਾਂ ਫੇਰਦੀ ਓ ਰਹਿੰਦੀ ਹਾਂ। ਗੇਟਾਂ ਵਗੈਰਾ 'ਤੇ, ਬੈੱਡਾਂ 'ਤੇ, ਸੀਟਾਂ 'ਤੇ ਜਿੰਨਾ ਵੀ ਸਮਾਨ ਪਿਆ ਇਹਨਾਂ 'ਤੇ ਲੀਰ ਤਾਂ ਫੇਰਨੀ ਓ ਪੈਂਦੀ ਹੈ ਜੀ। ਇੰਨਾ ਗਰਦਾ ਹੁੰਦਾ ਦੇਖ ਲਓ, ਪਤਾ ਨਹੀਂ ਕਿੱਥੋਂ ਆਉਂਦਾ ਇੰਨਾ ਗਰਦਾ, ਛੋਟੇ ਛੋਟੇ ਕਣ ਪਤਾ ਨਹੀਂ ਸੂਰਜ ਦੇ ਰੌਸ਼ਨੀ ਨਾਲ ਆਉਂਦੇ ਨੇ, ਬਰੀਕ ਬਰੀਕ ਜਿਹੇ ਕਣ ਕਾਫੀ ਆ ਜਾਂਦੇ ਨੇ। ਅਤੇ ਆਪਣੇ ਇੱਧਰ ਦੋਏ ਗੇਟ ਹੋ ਗਏ ਸਾਫ਼ ਅਤੇ ਇਹ ਵੀ ਕਰ ਦਾਂਗੇ। ਇੱਧਰ ਸਾਡਾ ਟੀ ਵੀ ਚੱਲ ਰਿਹਾ ਸੀਗਾ, ਫਿਰ ਟੀ ਵੀ ਦੀ ਆਵਾਜ਼ ਵਿੱਚ ਆ ਰਹੀ ਸੀਗੀ, ਤਾਂ ਕਰਕੇ ਮੈਨੂੰ ਸਾਰੇ ਬਲੋਗ ਦੇ ਵਿੱਚ ਅੱਜ ਵਾਇਸ ਓਵਰ ਕਰਨੀ ਪਈ, ਕਿਉਂਕਿ ਜੀ ਮੈਂ ਸਵੇਰ ਤੋਂ ਹੀ ਟੀ ਵੀ ਚੱਲਣ ਲੱਗ ਜਾਂਦਾ ਅਤੇ ਫਿਰ ਉਹਦੀ ਆਵਾਜ਼ ਆ ਜੇ ਵਿੱਚ ਆ ਜਾਵੇ ਨਾ, ਫਿਰ ਕਾਪੀਰਾਈਟ ਆ ਜਾਂਦਾ ਹੈ ਨਾ, ਤਾਂ ਕਰਕੇ ਫਿਰ ਉਹਦਾ ਵੀ ਧਿਆਨ ਰੱਖਣਾ ਪੈਂਦਾ ਹੈ। ਤਾਂ ਅੱਜ ਫਿਰ ਮੈਂ ਵਾਇਸ ਓਵਰ ਨਾਲ ਹੀ ਕੰਮ ਸਾਰਿਆ। ਅਤੇ ਚਲੋ ਜੀ, ਆਪਣੇ ਸਾਰੇ ਗੇਟ ਵਗੈਰਾ ਹੋ ਗਏ ਸਾਫ਼। ਸਾਫ਼ ਹੋਏ ਜਦੋਂ ਨਾ ਲੀਰ ਜਿਹੀ ਫਿਰ ਜਾਵੇ ਹਰ ਇੱਕ ਚੀਜ਼ ਦੇ ਉੱਤੇ, ਫਿਰ ਸਾਫ਼ ਸਾਫ਼ ਜਿਹਾ ਲੱਗਣ ਲੱਗ ਜਾਂਦਾ, ਆਪਣੇ ਅੱਖਾਂ ਨੂੰ ਵੀ ਸਾਫ਼ ਲੱਗਦਾ ਅਤੇ ਘਰ ਵੀ ਵਧੀਆ ਹੋ ਜਾਂਦਾ ਸਾਫ਼। ਅਤੇ ਲਓ ਜੀ, ਇੱਥੇ ਜਸਕਰਨ ਵੀ ਆ ਗਿਆ ਨੀਚੋਂ, ਪਤਾ ਨਹੀਂ ਕੀ ਕਹਿ ਰਿਹਾ ਮੈਨੂੰ ਆ ਕੇ। ਅਤੇ ਚਲੋ ਜੀ, ਆਪਾਂ ਹੁਣ ਬਲੋਗ the we and ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੋਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।